ਲੈ ਬਾਈ, ਤੁਹਾਨੂੰ ਸੰਦ ਚੱਲਦਾ ਦਿਖਾਉਂਦੇ ਆ ਜੁਗਾੜ। ਵਾਹ, ਦੇਖੀ ਹੁਣ ਬਾਈ ਕਰੂਗਾ ਉੱਪਰ ਹੇਠ ਤੇ ਇੱਧਰ ਉੱਧਰ ਕਰੂਗਾ, ਦੇਖ। ਇਹ ਉਹ ਦੇਖ ਲੈ, ਜਿੰਨਾ ਮਰਜ਼ੀ ਉੱਪਰ ਚੱਕ ਲਾ, ਥੱਲੇ ਕਰ ਲਾ। ਐਨ ਜਿਵੇਂ ਸ਼ਹਿਰਾਂ 'ਚ ਹੁੰਦੇ ਨੇ ਬਾਈ, ਲਾਈਟਾਂ ਲੂਟਾਂ ਬਦਲਣੇ ਵਾਸਤੇ ਉਹਨਾਂ ਨੇ ਕਰੇਨਾਂ ਜਿਹੀਆਂ ਬਣਾਈਆਂ ਵੀ ਹੁੰਦੀਆਂ ਨੇ ਹਨਾ ਗੱਡੀ ਨਾਲ। ਆਹ ਦੇਖ ਬਾਈ, ਇਹਨਾਂ ਨੇ ਬਾਈ ਨੇ ਦੇਸੀ ਉਹ ਜੁਗਾੜ ਲਾਇਆ ਵਾ। ਲੈ ਲੈ ਦੇਖ, ਆਉਂਦੇ ਨੇ ਨਜ਼ਾਰੇ, ਝੂਟੇ ਮਾਟੇ ਬਾਈ ਪੂਰੇ ਨੇ। ਆਪਾਂ ਬਾਈ ਕੋਲ ਅੱਜ ਆਏ ਤੇ ਬਾਈ ਦਾਣਾ ਪਿਹਾਉਣ ਆਪਣੇ ਮੱਝਾਂ ਦਾ, ਤੇ ਬਾਈ ਇੱਥੇ ਦਾਣਾ ਵੀ ਪੀਂਹਦਾ ਹੈ ਨਾ, ਜਿਵੇਂ ਮੱਝਾਂ ਦਾ ਦਾਣਾ ਤਿਆਰ ਵੀ ਕਰਕੇ ਵੀ ਵੇਚਦਾ, ਕਿਸੇ ਨੇ ਕਰਵਾਉਣਾ ਹੋਵੇ ਭਾਈ ਉਹ ਵੀ ਬੰਦਾ ਕਰਦਾ ਏ ਦਾਣਾ ਹਨਾ। ਤੇ ਬਾਈ ਆਲਮੋਸਟ ਵਧੀਆ ਵਿਚਾਰੇ ਦਾ ਕੰਮ ਬਹੁਤ ਵਧੀਆ ਬਾਈ ਦਾ। ਅੱਜ ਜਿੰਨੀਆਂ ਇੱਧਰ ਤੁਸੀਂ ਦੁਕਾਨਾਂ ਦੇਖ ਰਹੇ ਹੋ ਬਾਈ, ਇੱਧਰ ਆ ਜਿੰਨੀਆਂ ਮੰਨ ਲਓ ਇਹ ਸਾਹਮਣੇ ਦੁਕਾਨਾਂ ਨੇ, ਇਹ ਸਾਰੀਆਂ ਕਮਲ ਬਾਈ ਦੀਆਂ ਹੀ ਨੇ। ਤੇ ਤੁਹਾਨੂੰ ਦਿਖਾਉਣਾ ਬਾਈ, ਇਹ ਭਾਈ ਕਿਰਾਏ ਵਾਸਤੇ ਦੁਕਾਨਾਂ ਖਾਲੀ ਨੇ, ਜੇ ਕਿਸੇ ਨੇ ਭਾਈ ਕੋਈ ਆਪਣਾ ਕਾਰੋਬਾਰ ਸਟਾਰਟ ਕਰਨਾ ਹੋਵੇ, ਇੱਧਰ ਆ ਸਾਰੀਆਂ ਦੁਕਾਨਾਂ ਬਾਈ ਦੀਆਂ ਨੇ। ਤੇ ਇੱਧਰ ਬਾਈ ਦੀ ਚੱਕੀ ਆ। ਕਮਲ, ਜੇ ਕਿਸੇ ਨੇ ਦੁਕਾਨ ਲੈਣੀ ਹੋਵੇ, ਮੋਬਾਈਲ ਨੰਬਰ ਦੱਸ ਆਪਣਾ।
ਹਾਂ ਵੀਰੇ, ਹਾਂ, 9814451170।
ਲੈ ਭਾਈ, ਇਹ ਬਾਈ ਦਾ ਮੋਬਾਈਲ ਨੰਬਰ ਆ, ਜੇ ਕਿਸੇ ਨੇ ਭਾਈ ਦੁਕਾਨ ਕਰਨੀ ਹੋਵੇ। ਭਾਈ ਇਹ ਮੇਨ ਰੋਡ ਆ ਜਿਹੜਾ ਆਪਣਾ ਸਰਾਏ ਮਜਾਰੇ ਟੂ ਜਖਵਾਲੀ ਹੋ ਕੇ ਨਿਕਲਦਾ, ਸਿੱਧਾ ਬਾਈ ਪਟਿਆਲੇ ਨੂੰ ਲੰਘ ਜਾਂਦਾ ਰੋਡ। ਤੇ ਭਾਈ ਇੱਥੇ ਕਿਸੇ ਨੇ ਭਾਈ ਦੁਕਾਨ ਕਰਨੀ ਹੋਵੇ ਤਾਂ ਦੋ ਤਿੰਨ ਦੁਕਾਨਾਂ ਬਾਈ ਦੀਆਂ ਵਿਹਲੀਆਂ ਨੇ। ਤੇ ਇੱਧਰ ਦੁਕਾਨ ਵੀ ਚਲੋ ਹਨਾ ਚਾਲੂ ਆ, ਤੇ ਉਧਰ ਮਿਸਤਰੀ ਬੈਠੇ ਨੇ। ਤੇ ਇੱਧਰਲੇ ਪਾਸੇ ਵੀ ਬਾਈ ਜਿਹੜੀ ਇਹ ਮਾਰਕੀਟ ਹੈ ਸਾਹਮਣੇ ਆ, ਇੱਧਰ ਜਿਵੇਂ ਆ ਇੱਧਰ ਫੀਡ ਫੂਡ ਵਾਲੀਆਂ ਦੁਕਾਨਾਂ ਨੇ, ਇਹ ਸਾਰੀਆਂ ਕਮਲ ਬਾਈ ਦੀਆਂ ਦੁਕਾਨਾਂ ਨੇ ਬਾਈ। ਬਾਕੀ ਆਪਾਂ ਅੰਦਰ ਕਰਦੇ ਆ ਬਾਈ ਨਾਲ ਗੱਲਾਂ ਬਾਤਾਂ ਸਾਰੀਆਂ। ਤੇ ਬਾਈ ਆਹ ਕਮਲ, ਹੁਣ ਉਰੇ ਦਾਣਾ ਦੂਣਾ ਆਪਾਂ ਸਾਰਾ ਪੀਹ ਦਿੰਨੇ ਆ।
A to Z, A to Z।
ਠੀਕ ਆ ਜੀ। ਤੇ ਅੰਦਰ ਆਪਾਂ ਹੁਣ ਅਜੇ ਕੋਹਲੂ ਕੁੱਲੂ ਦਾ ਸਿਸਟਮ ਤਾਂ ਨਹੀਂ ਆਪਣੇ ਕੋਲੇ?
ਕੋਹਲੂ ਨਹੀਂ, ਦਾਣੇ ਦਾ ਕੰਮ ਆ, ਦਾਣੇ ਤੇ ਆਟਾ ਚੌਲ।
ਅੱਛਾ ਬਾਈ, ਬੰਦਾ ਦਾਣਾ ਬਣਾ ਕੇ ਵੀ ਵੇਚਦਾ। ਕਮਲ, ਕੀ ਰੇਟ ਦੇ ਦਿੰਦੇ ਹੋ ਥੈਲਾ?
1450 ਦਾ ਥੈਲਾ।
ਉਹਦੇ ਵਿੱਚ ਕੀ ਕੀ ਪਾਇਆ ਵਾ ਹੁੰਦਾ ਆਪਾਂ ਨੇ?
ਉਹਦੇ ਵਿੱਚ ਘੱਟੋ ਘੱਟ 15 ਆਈਟਮਾਂ ਪੈਂਦੀਆਂ।
ਅੱਛਾ, ਇੱਧਰ ਨੂੰ ਆ ਜਾਓ ਬਾਈ, ਇੱਥੇ ਮਾੜਾ ਜਿਹਾ ਬਾਈ ਖੌਰੂ ਜਿਹਾ ਪੈ ਰਿਹਾ, ਇੱਧਰ ਗੱਲ ਕਰਦੇ ਆ ਆਪਾਂ।
ਰਿਜ਼ਲਟ ਆ ਪੂਰਾ। ਇੱਥੇ ਆ ਜਾ ਉਰੇ ਬਾਈ, ਨਹੀਂ ਆ ਜਾ।
ਤੇ ਬਾਈ ਲੈ ਭਾਈ, ਬੰਦਾ ਸਾਡਾ ਕਹਿੰਦਾ ਵੀ ਭਾਈ, ਮੈਂ ਕਿਹਾ ਸੀ ਬਾਈ ਨੂੰ, ਮੈਂ ਵੀ ਤੇਰੇ ਦਿਮਾਗ 'ਚ ਇੰਨੇ ਆਈਡੀਏ ਕਿੰਨੇ ਆਉਂਦੇ ਆ?
ਆ ਜਾ ਉਰੇ, ਆ ਜਾ। ਬਹਿ ਜਾ।
ਕਹਿੰਦਾ ਬਾਈ ਕਦੇ ਕਦਾਈ ਚਮਚਾ ਖਾ ਲਈਦਾ।
ਨਾ ਨਾ, ਕਦੇ ਕਦਾਈ ਨਹੀਂ ਬਾਈ, ਡੇਲੀ ਵਾਲੇ ਆ।
ਅੱਛਾ, ਡੇਲੀ ਵਾਲੇ ਆ ਬਾਈ।
ਹਾਂ, ਬਿਨਾਂ ਚੀਰੇ ਵਾਲੇ।
ਅੱਛਾ ਬਾਈ।
ਬਿਨਾਂ ਚੀਰੇ ਵਾਲੇ ਖਾ ਕੇ।
ਆਇਆ ਬਾਈ ਹੈ ਨਾ, ਬੰਦਾ ਚੱਲ ਜੇ ਸਮਾਨ ਪੱਤਾ ਖਾਂਦਾ ਤਾਂ ਆਈਡੀਏ ਵੀ ਬਹੁਤ ਹੁੰਦੇ ਨੇ, ਬੰਦਾ ਉਹੋ ਜਿਹਾ ਕੰਮ ਵੀ ਕਰਦਾ।
ਇਹ ਤਾਂ ਜੇ ਕਿਤੇ ਸਰਕਾਰ ਖੋਲ੍ਹ ਦਵੇ ਨਾ, ਕਾਹਨੂੰ ਕਹਿਣਾ।
ਨਜ਼ਾਰਾ ਆ ਜੇ। ਤੂੰ ਕੀ ਮੰਗ ਕਰਦਾ ਵੈਸੇ
ਅੱਜ ਤਾਂ ਗਾਰੇ ਦੇ ਸੰਦ ਬਣਾ ਕੇ ਉਹਦਾ ਗਾਣਾ ਆਪ ਵਿੱਚ ਪਕਾ ਕੇ ਚਲਾ ਦਈਏ।
ਇਹ ਤਾਂ ਫੇਰ ਲੋਹਾ ਹੈ।
ਇਹ ਤਾਂ ਫੇਰ ਲੋਹਾ।
ਤੇ ਬਾਈ ਇਹ ਤੇ ਬਾਈ ਇਹ ਜਿਹੜਾ ਸ਼ੈੱਡ ਪੈ ਰਿਹਾ ਨਾ ਸਿਸਟਮ ਜਿੰਨਾ ਵੀ ਆ, ਇਹ ਸਾਰਾ ਬਾਈ ਨੇ ਆਪ ਤਿਆਰ ਕਰਿਆ ਹੋਇਆ।
ਸਰਕਾਰ ਖੋਲ੍ਹੇ ਤਾਂ।
ਤੇ ਇੱਧਰਲੀ ਸਾਈਡ ਬਾਈ, ਬਾਈ ਦੀ ਬਹੁਤ ਤਕੜੀ ਵਰਕਸ਼ਾਪ ਆ। ਉਹ ਬਸ ਸਿਰਫ ਆਪਣੇ ਕੰਮ ਵਾਸਤੇ ਹੀ ਆ ਬਾਈ ਨੇ ਤਿਆਰ ਕਰੀ ਹੋਈ। ਪ੍ਰੈਸਾਂ ਪ੍ਰੂਸਾਂ, ਵੈਲਡਿੰਗ ਸ਼ੈਲਡਿੰਗ ਸਾਰਾ ਕੁਛ ਆ ਬਾਈ ਕੋਲੇ, A to Z system.
ਪ੍ਰੈਸਾਂ ਪ੍ਰੂਸਾਂ ਵੀ ਆਪਾਂ ਆਪੇ ਬਣਾਈਆਂ ਵੀ ਨੇ ਉਹ।
ਹਾਂ, ਉਹ ਪ੍ਰੈਸਾਂ ਵੀ ਬਾਈ ਨੇ ਆਪੇ ਬਣਾਈਆਂ।
ਲੋਹਾ ਵੱਢਦੀਆਂ ਨੇ ਇੰਚੀ ਇੰਚੀ ਦੇ ਲੱਠੇ ਡੇਢ ਡੇਢ ਦੇ।
ਹਾਂ, ਤੇ ਬਾਈ, ਬਾਈ ਦੀ ਸਵਰਾਜ ਮਸ਼ੀਨ ਰੱਖੀ ਹੋਈ ਆ ਬਾਈ ਕੋਲੇ। ਤੇ ਇੱਧਰਲੇ ਪਾਸੇ ਤੇ ਬਾਈ, ਇੱਧਰ ਬਾਈ ਦੀ ਜ਼ਮੀਨ ਆ, ਕੁਛ ਬਾਈ ਦੀ ਪਰਲੇ ਪਾਸੇ ਜ਼ਮੀਨ ਆ। ਤੇ ਬਾਈ ਕੋਲ ਭਾਈ ਸੱਚ ਇੱਕ ਹੋਰ ਤੁਹਾਨੂੰ ਜਾਣਕਾਰੀ ਦਵਾਂ, ਬਾਈ ਕੋਲ ਮੱਝਾਂ ਬਾਈ ਕਿੰਨੀਆਂ ਨੇ ਆਪਣੇ ਕੋਲੇ?
ਹੈਗੇ ਨੇ 15 18।
ਭਾਈ 15 18 ਬਾਈ ਕੋਲ ਮੱਝਾਂ ਵੀ ਨੇ। ਬਾਈ ਵਿਚਾਰਾ ਕਹਣਾ ਪੂਰਾ ਆਪਣਾ ਦਾ ਘੈਂਟ ਮਿੱਤਰ ਆ ਪੂਰਾ। ਬਾਈ ਕੋਲ ਘੋੜੀ ਵੀ ਆ, ਹੈਗੀ ਆ ਨਾ ਘੋੜੀ ਕਮਲ?
ਹੈਗੀ ਨਾ, ਹੁਣ ਨਹੀਂ ਹੈਗੀ, ਪਰ ਵੇਚਤੀ, ਵੇਚ
ਹੁਣ ਨਹੀਂ ਹੈਗੀ। ਉਹ ਸਾਲੀ ਦੰਦੀਆਂ ਵੱਢਦੀ ਹੁੰਦੀ ਸੀ ਘੋੜੀ ਜਿਹੜੀ।
ਵੇਚਤੀ।
ਤੇ ਹੁਣ ਬਾਰੇ ਬਾਈ ਆਪਾਂ ਤੁਹਾਨੂੰ ਚੱਕੀ ਦਿਖਾਵਾਂਗੇ ਤੇ ਜੁੜੇ ਰਹੋ ਪੂਰੇ ਆਪਣੇ ਬਲੌਗ ਦੇ ਨਾਲ। ਹਜੇ ਇੱਧਰ ਥੋੜ੍ਹਾ ਜਿਹਾ ਖੜਕਾ ਹੋ ਰਿਹਾ, ਤਾਂ ਕਰਕੇ ਬਾਈ ਮੈਂ 2 ਕੁ ਮਿੰਟ ਕੰਮ ਰੋਕ ਕੇ ਫਿਰ ਹੁਣ ਉਹ ਮਾੜਾ ਜਿਹਾ ਇੱਧਰ ਕੰਮ ਰੁਕ ਜੂਗਾ ਮਿਸਤਰੀ ਦਾ, ਤੇ ਉਦੋਂ ਬਾਅਦ ਫਿਰ ਆਪਾਂ ਅੰਦਰ ਜਾ ਕੇ ਬਾਈ ਤੁਹਾਨੂੰ ਚੱਕੀ ਵੀ ਦਿਖਾਵਾਂਗੇ, ਬਾਈ ਨੇ ਕਿਵੇਂ ਐਡਰ ਲਾ ਕੇ ਸਾਰੇ ਜਗਾੜਮੈਂਟ ਕਰੇ ਵੇ ਨੇ ਸੈੱਟ।
ਕਹੋ ਜਵਾਬ ਦੇ ਗਏ ਤੇ ਗਰੰਡਰ ਵਾਲੇ ਕਹਿੰਦੇ ਡਾਇਰੈਕਟ ਬੈਲਟਾਂ ਚੱਲਣਗੀਆਂ, ਐਡਰ ਲਾ ਕੇ ਨਹੀਂ ਚੱਲਦਾ ਇਹ, ਮਾਲ ਨਹੀਂ ਕੱਢਣਾ।
ਅੱਛਾ,
ਫਿਰ ਲਾਇਆ ਆਈਟਲਰ, ਸਾਲਾ ਮਾਤ ਪਾਉਂਦਾ।
ਚਲਾ ਦਿਖਾਈਏ ਫਿਰ, ਚਲਾ ਦਿਖਾ। ਲੈ ਬਾਈ, ਪਹਿਲਾਂ ਥੋੜਾ ਜਿਹਾ ਖੜਕਾ ਹੋ ਰਿਹਾ ਸੀ ਤੇ ਹੁਣ ਬਾਈ ਦੱਸੂਗਾ ਕੀ ਜੁਗਾੜ ਕਰਿਆ ਵਾ ਬਾਈ ਨੇ।
ਇਹ ਪਤਾ ਕੀ ਹੈ ਆ, ਆਟਾ ਛਾਣਨੇ ਦਾ ਕੰਮ ਹੈ ਇਹਦਾ ਕੱਲਾ।
ਥੋੜਾ ਉੱਚੀ ਬੋਲ। ਅੱਛਾ, ਹਾਂ ਹਾਂ,
ਇਹਦਾ ਇੱਕ ਮੋਟਰ ਤੇ ਇਹਦੇ ਉਹ ਲੱਗੀ ਵੀ ਆ, ਦੇ ਥੱਲੇ
ਇੱਕ ਮਿੰਟ ਬਾਈ, ਕਿੱਥੇ ਜੀ? ਹਾਂ ਹਾਂ ਬਿਲਕੁਲ, ਹਾਂ ਠੀਕ ਹੈ ਜੀ।
ਉਹ ਲੱਗੀ ਵੀ ਆ, ਹਲੇ ਵੀ ਨਾਲੇ ਕਸੀ ਵੀ ਆ। ਇੱਕ ਮੋਟਰ ਇੱਥੇ ਕਸੀ ਵੀ ਤੀ, ਇੱਕ ਮੋਟਰ ਜਿੱਥੇ ਸ਼ਾਫਟ ਪਾਈ ਵੀ ਆ, ਉਹਦੇ ਤੇ ਕਸੀ ਵੀ ਤੀ, ਉਹ ਸ਼ਾਫਟ ਪਈ ਵੀ।
ਅੱਛਾ ਹਾਂ, ਓਕੇ।
ਤਿੰਨ ਮੋਟਰਾਂ ਕੱਲਾ ਆਟਾ ਛਾਣਨੇ ਨੂੰ ਤੀਆਂ,
ਤਿੰਨ ਮੋਟਰਾਂ ਆਟਾ ਛਾਣਦੀਆਂ ਤੀਆਂ, ਕੱਲਾ ਆਟਾ।
ਕੱਲਾ ਆਟਾ ਛਾਣਦਾ ਦਾ ਬਸ, ਇਹਨਾਂ ਨੇ ਚੱਕ ਕੇ ਲਿਆਉਣਾ ਦਾ ਛਾਣਨਾ ਤਾਂ।
ਓਕੇ,
ਤਿੰਨੇ ਕੱਢ ਕੇ ਸਿਰਫ ਉਹ ਇੱਕ ਬੈਲਟ ਤੋਂ ਚੱਲ ਗਈਆਂ,
ਉਹ ਇੱਕ ਤੋਂ ਸਾਰੀਆਂ ਚੱਲਦੀ ਕਰਤੀ ਜਾਣੀ।
ਸਾਰਾ ਕੁਝ ਚੱਲਦਾ ਹੋ ਗਿਆ,
ਓਕੇ, ਆਹ ਸਾਰੀਆਂ ਪੁਲੀਆਂ ਪਲੀਆਂ ਜਗਾੜ ਜਿਹੜੇ ਹੇਠ ਲਾਏ ਵੇ ਨੇ ਬਾਈ, ਆਹ ਸਾਰੇ ਜਿਹੜੇ ਹੇਠ ਜਗਾੜ ਲਾਏ ਵੇ ਨੇ ਸਾਡੇ ਬਾਈ ਨੇ ਆਪ ਲਾਏ ਵੇ ਨੇ।
ਸਭ ਕੁਝ
ਤੇ ਹਾਂ ਹਾਂ,
ਸਾਰਾ ਇੱਕ ਬੈਲਟ ਤੋਂ ਹੋ ਗਿਆ ਚੱਲਦਾ। ਆਹ ਲਾਤਾ ਇਹਨੂੰ ਲੀਵਰ,
ਕੰਪੈਨ ਮੰਗਣਾ। ਓਕੇ,
ਹਾਂ ਆਹ ਲੀਵਰ ਕੱਟਦੇ ਸਾਰਾ ਕੁਝ ਰੁਕ ਜਾਂਦਾ, ਆਹ ਲੀਵਰ ਲਾ ਦੇ ਸਾਰਾ ਕੁਝ ਚੱਲ ਜਾਂਦਾ।
ਦੇਖੋ ਭਾਈ ਦਿਮਾਗ ਦੇਖੋ ਵੀਰ ਦਾ ਸਾਡੇ ਦਾ ਟੈਲੈਂਟ ਭਾਈ ਸਾਡੇ ਪੰਜਾਬ 'ਚ ਵੀ ਸਾਡੇ ਪੰਜਾਬੀਆਂ ਕੋਲ ਬਹੁਤ ਆ। ਤੇ ਇੱਧਰ ਬਾਈ ਜਿਹੜੇ ਐਲੀਵੇਟਰ ਨੇ ਦੇਖ ਲਓ, ਇਹ ਆਪ ਤਿਆਰ ਕਰੇ ਹੋਏ ਨੇ ਬਾਈ ਨੇ। ਤੇ ਇੱਕ ਇੱਧਰ ਜਗਾੜ ਜਿਹੜਾ ਕੰਮ ਇਹ ਕਹਿੰਦਾ ਸੀ, ਇਹ ਕੀ ਇਹਦਾ ਕੀ ਸਿਸਟਮ ਸੀ ਜਿਹੜਾ ਇੱਧਰ?
ਇਹ ਯਾਰ ਉਹ ਜਿਹੜੇ ਬੁਲਾ ਕੇ ਗਏ ਤੇ ਉਹ ਕਹਿੰਦੇ ਬਾਈ ਇੱਥੇ ਡਾਇਰੈਕਟ ਬੈਲਟਾਂ ਚੱਲਣਗੀਆਂ ਦੋਏ, ਵੀ ਇਹ ਚੱਲਦਾ ਨਹੀਂ, ਇਹ 3200 ਚੱਕਰਾਂ ਨੇ ਲੋਡ ਇਹਦਾ ਚੱਲਣਾ ਨਹੀਂ, ਐਟਲ ਚੱਲਦਾ ਨਹੀਂ ਇਹਦੇ ਤੇ।
ਅੱਛਾ ਅੱਛਾ,
ਹੁਣ ਜੇ ਬਾਕੀ ਉਹ ਸ਼ਾਫਟ ਨਾਲ ਚੱਲਦੀ ਸੀ, ਜੇ ਇਹਦੇ ਤੇ ਐਲੀਵੇਟਰ ਉਹ ਕਰਦੇ ਤੇ ਐਟਲ ਨਹੀਂ ਲਾਉਂਦੇ ਤੇ ਪਹਿਲਾਂ ਤਾਂ ਰੋਕੋ ਬੈਲਟਾਂ ਤਾਰੋ ਫੇਰ ਮੋਟਰ ਚਲਾਓ, ਦਕੰਮਣ ਬਹੁਤ ਬੜਾ ਤਾ।
ਹਾਂ ਹਾਂ, ਦੋ ਬੜਾ ਬੜਾ ਕੰਮ ਦਾ। ਅੱਛਾ,
ਮੈਂ ਸਾਨੂੰ ਐਟਰ ਇਸ ਦਿਮਾਗ ਨਾਲ ਲਾਤਾ। ਆ ਦੇਖ
ਇਧਰੋਂ ਆ ਲੀਵਰ।
ਇਹ ਇਹਦੇ ਤੋਂ ਐ ਉਹ ਬੈਲਟਾਂ ਚੱਕ ਲੈਂਦੀ ਆ ਚੀਜ਼ ਉੱਪਰ, ਰੁਕਦਾ ਐ 0 0 ਬਾਅਦ ਸ਼ਾਫਟ ਚੱਲ ਰਹੀ ਆ, ਜਦ ਲੋੜ ਇਹਦਾ ਲੀਵਰ ਕੱਟ ਦੋ, ਜਦ ਲੋੜ ਆ ਲੀਵਰ ਲਾ ਕੇ ਚਲਾ।
ਹਾਂ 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 ਬਿਲਕੁਲ, ਹਾਂ ਲੀਵਰ ਲਾ ਦਿਓ, ਜਿਵੇਂ ਆਪਾਂ ਮਸ਼ੀਨ ਦਾ ਫਲੈਟ ਲੀਵਰ ਲੱਗਦਾ।
ਹਾਂ ਐਕਣਾ ਲੀਵਰ ਲੱਗਦਾ ਕਰਤਾ ਇਹਦੇ ਤੇ।
ਓਕੇ ਜੀ, ਦੇਖੋ ਭਾਈ ਦਿਮਾਗ ਸਾਡੇ ਬਾਈ ਦਾ। ਤੇ ਇੱਧਰ ਬਾਈ, ਇੱਧਰ ਵੀ ਦੇਖ ਲਾ, ਬਹੁਤ ਤਕੜੇ, ਜਾਣੀ ਕਿ ਆਪਣੇ ਆਪ ਥੋੜੀ ਮੋਟੀਵੇਸ਼ਨ ਬਾਈ ਨੇ ਆਪ ਕਰੀ ਹੋਈ ਆ।
ਤੇ ਇਹ ਸਾਰੀ ਫਿਟਿੰਗ ਬਾਈ, ਉਦੋਂ ਆਪਾਂ ਵੀ ਆਪਣੀ ਜਸਵੀਰ ਮਸ਼ੀਨ ਦਾ ਇੱਥੇ ਬਾਈ ਕੋਲ ਕੰਮ ਕਰਾ ਰਹੇ ਸੀ, ਅਸੀਂ ਵੀ ਬਾਈ ਦੇ ਨਾਲ ਹੀ ਹੁੰਦੇ ਸੀ ਉਦੋਂ, ਜਦੋਂ ਬਾਈ ਇਹ ਚੱਕੀ ਫਿੱਟ ਕਰੀ ਆ। ਭਾਈ ਪਿੱਛੇ ਹੀ ਟਰੈਕਟਰ ਦੇ ਜੁਗਾੜ ਲਾਇਆ ਹੋਇਆ ਸੀ, ਉਹ ਜਿਹੜਾ ਚੱਕਣੇ ਵਾਲਾ ਤਾਂ ਕਮਲ।
ਹੈਡਰਾ।
ਹੈਡਰਾ ਬਣਾਇਆ ਹੋਇਆ ਸੀ ਬਾਈ ਅਸੀਂ ਨੇ ਟਰੈਕਟਰ ਨਾਲ ਜਾਂ 575 ਨਾਲ ਬਣਾਇਆ ਸੀ, ਹਨਾ?
ਹਾਂ।
ਬਾਈ ਉਹ ਹੈਡਰਾ ਆਪ ਬਣਾ ਕੇ ਆਪੇ ਫਿੱਟ ਕਰਿਆ ਤਾ ਸਾਰਾ ਬਾਈ। ਇਹ ਭਾਈ ਗਰੇਵਾਲ ਚੱਕੀ ਆ, ਇਹ ਆਪਣਾ ਸਰੈਮਜਾਰੇ ਟੂ ਜਦੋਂ ਆਪਾਂ ਜਖਵਾਲੀ ਨੂੰ ਆਉਂਦੇ ਆ ਭਾਈ, ਰੋਡ ਦੇ ਉੱਤੇ ਆ ਚੱਕੀ। ਕਿਸੇ ਨੇ ਦਾਣਾ ਪਿਹਾਉਣਾ ਹੋਵੇ ਭਾਈ, ਬਾਈ ਕੋਲ ਸਾਰੀਆਂ ਆਈਟਮਾਂ ਪਈਆਂ ਨੇ, ਜਿਵੇਂ ਮੱਕੀ ਹਨਾ ਹੋ ਗਿਆ, ਹਾਂ, ਜੋ ਵੀ ਵੜੇਵੇਂ ਛੜੇਵੇਂ ਜੋ ਵੀ ਦਾਣੇ ਦੇ ਵਿੱਚ 28 ਆਈਟਮਾਂ ਨੇ ਬਾਈ ਕੋਲ।
ਸਮਾਨ। 28 ਪੈਂਦਾ। ਆਈਟਮਾਂ ਨੇ।
ਕਹਿੰਦਾ ਬਈ ਭਾਈ ਜਿਹਨੇ ਵੀ ਕਰਾਉਣਾ ਬਾਈ, ਆਪਾਂ ਵੀ ਇੱਥੇ ਦਾਣਾ ਹੀ ਕਰਾਉਣ ਆਏ ਸੀ ਅੱਜ, ਤੇ ਮੈਂ ਕਿਹਾ ਚਲੋ ਬਾਈ ਦੀ ਹਨਾ ਵੀਡੀਓ ਬਣਾ ਦਈਏ। ਤੇ ਬਾਈ ਆਪਣਾ ਬਹੁਤ ਖਾਣਾ ਖਾਸਮ ਖਾਸ ਹੀ ਮਿੱਤਰ ਆ ਸਾਡਾ ਬਾਈ ਕਮਲ, ਨਾਂ ਤੇ ਭਾਈ ਸਾਡਾ ਗਰੇਵਾਲ ਕਮਲ ਬਾਬਾ, ਕਮਲ ਬਾਬਾ ਨਾਂ ਤੇ ਭਾਈ ਸਾਡਾ ਬਾਈ ਮਸ਼ਹੂਰ ਆ। ਬਾਕੀ ਭਾਈ ਸੱਜਣੋ, ਮਿਲਦੇ ਆ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਸਾਡਾ ਚੈਨਲ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਵੀ ਬਾਈ, ਆਹ ਸਾਹਮਣੇ ਬਾਈ ਦਾ ਕੰਟੈਕਟ ਨੰਬਰ ਆ, ਠੀਕ ਆ ਜੀ। ਜੇ ਕਿਸੇ ਨੇ ਦਾਣਾ ਬਣਵਾਉਣਾ ਹੋਵੇ ਜਾਂ ਬਾਈ ਤੋਂ ਬਣਿਆ ਬਣਾਈ ਲੈ ਕੇ ਜਾਣਾ ਹੋਵੇ। ਤੇ ਭਾਈ ਅੰਦਰ ਦੇਖੋ, ਆਹ ਜਿਹੜੇ ਸਾਹਮਣੇ ਐਲੀਵੇਟਰ ਲਾਏ ਹੋਏ ਨੇ ਨਾ, ਇਹ ਬੰਦੇ ਨੇ ਆਪ ਤਿਆਰ ਕਰਕੇ ਲਾਏ ਹੋਏ ਨੇ। ਉਹ ਸਾਹਮਣੇ ਐਲੀਵੇਟਰ ਆਪ ਤਿਆਰ ਕਰਕੇ ਲਾਏ ਹੋਏ ਨੇ। ਤੇ ਵਿੱਚ ਭਾਈ ਐਡਲ ਦਿਖਾਉਣਾ ਮੈਂ ਤੁਹਾਨੂੰ, ਜਿਹੜੇ ਆਪ ਜੁਗਾੜ ਕਰਕੇ ਬਾਈ ਨੇ ਲਾਏ ਹੋਏ ਨੇ। ਅੰਦਰ ਥੋੜ੍ਹਾ ਖੜਕਾ ਹੋ ਰਿਹਾ, ਤਾਂ ਕਰਕੇ ਸ਼ਾਇਦ ਤੁਹਾਡੇ ਕੋਲ ਮੇਰੀ ਵੀਡੀਓ ਘੱਟ ਜਾਂ ਆਪਣੀ ਆਵਾਜ਼ ਘੱਟ ਆਵੇ। ਉਹ ਜਿਹੜੇ ਸਾਹਮਣੇ ਬਾਈ ਬੈਲਟਾਂ ਪਰ ਉੱਪਰ ਐਡਲ ਲਾਏ ਵੇ ਆ ਮਸ਼ੀਨਾਂ ਵਾਲੇ, ਉਹ ਬਾਈ ਨੇ ਆਪ ਤਿਆਰ ਕਰਕੇ ਲਾਏ ਵੇ ਨੇ। ਬਾਈ ਆਪ ਦਿਖਾ ਰਿਹਾ ਹੁਣ ਕੀ ਦਿਖਾਉਂਦਾ।
ਇਹਦੇ ਤੇ ਤਿੰਨ ਮੋਟਰਾਂ ਤੀਆਂ, ਇਹਦੇ ਤੇ ਤਿੰਨ।
ਤਿੰਨ ਮੋਟਰਾਂ, ਅੱਛਾ।
ਤਿੰਨੇ ਚੱਕ ਕੇ ਇੱਕ ਬੈਲਟ ਨਾਲ ਚੱਲਦੀਆਂ।
ਤਿੰਨ ਮੋਟਰਾਂ ਕਿਵੇਂ?
ਜੱਕ ਦੀਆਂ ਤਿੰਨੇ।
ਹਾਂ।
ਇੱਕੇ ਬੈਲਟ ਨਾਲ ਸਾਰਾ ਕੁਝ ਚੱਲਦਾ ਕਰਤਾ, ਤਿੰਨ ਮੋਟਰਾਂ ਲੱਗੀਆਂ ਹੋਈਆਂ ਨੇ।
ਓਕੇ ਬਾਈ, ਜਿਹੜਾ ਆਹ ਜੁਗਾੜ ਆ ਇਹਦੇ ਪਰ ਕਹਿੰਦਾ ਤਿੰਨ ਮੋਟਰਾਂ ਤੀਆਂ, ਇਹ ਤਿੰਨੇ ਤਾਰ ਕੇ ਇੱਕ ਮੋਟਰ ਤੋਂ ਹੀ ਚੱਲਦਾ ਕਰਤਾ ਸਾਰਾ। ਇੱਕ ਬੈਲਟ ਨਾਲ ਸਾਰਾ ਸਿਸਟਮ ਚੱਲਦਾ ਕਰਤਾ। ਦੇਖੋ ਤੁਸੀਂ ਬਾਈ, ਇਹਨੂੰ ਕਹਿੰਦੇ ਆ ਦਿਮਾਗ। ਬਾਈ ਟੈਲੈਂਟ ਬਹੁਤ ਆ ਆਪਣੇ ਵੀ ਬੰਦਿਆਂ ਦੇ ਵਿੱਚ। ਦੇਖੋ ਭਾਈ।
ਆ ਜਾ, ਆ ਜਾ, ਆ ਜਾ।
ਬਹੁਤ ਟੈਲੈਂਟ ਆ ਭਾਈ। ਗਰੇਵਾਲ ਚੱਕੀ ਆ ਇਹ। ਇਹ ਹੈਗੀ ਆਪਣੀ ਜਖਵਾਲੀ ਤੋਂ, ਜਾਂ ਜਦੋਂ ਆਪਾਂ ਸਰੈਮਜਾਰੇ ਤੋਂ ਜਖਵਾਲੀ ਨੂੰ ਆਉਂਦੇ ਆ, ਪੰਜੋਲਾ ਪਿੰਡ ਪੈਂਦਾ ਭਰਾਵਾ, ਉੱਥੇ ਬਾਈ ਜੀ ਇਹ ਚੱਕੀ ਆ।